Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਰੋਤਿਓ, ਅੱਜ ਅਸੀਂ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਫਰੰਦੀਪੁਰ ਵਿਖੇ ਪਹੁੰਚੇ ਹਾਂ। ਅਕਸਰ ਹੀ ਤੁਹਾਨੂੰ ਆਪਾਂ ਗਰੀਬ ਪਰਿਵਾਰਾਂ ਦੀਆਂ ਦਾਸਤਾਨ ਅ, ਦਿਖਾਉਂਦੇ ਰਹਿੰਦੇ ਹਾਂ। ਗਰਾਊਂਡ ਜ਼ੀਰੋ ਤੇ ਜਾ ਕੇ ਸਰਕਾਰਾਂ ਭਾਵੇਂ ਲੱਖ ਵਾਅਦੇ ਕਰਦੀਆਂ ਨੇ ਕਿ ਅਸੀਂ ਗਰੀਬਾਂ ਵਾਸਤੇ ਆਹ ਸਕੀਮਾਂ ਲੈ ਕੇ ਆ, ਅਸੀਂ ਗਰੀਬਾਂ ਵਾਸਤੇ ਉਹ ਸਕੀਮਾਂ ਲੈ ਕੇ ਆਏ। ਅਜੇ ਕਿ ਹੁਣ ਫੇਰ ਹੀ ਇੱਕ ਅ, ਜਿਹੜਾ ਪੋਰਟਲ ਹੈ ਉਹ ਖੁੱਲ੍ਹਾ ਹੈ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਹਰ ਇੱਕ ਨੂੰ ਪੱਕਾ ਘਰ ਪਾਉਣ ਦਾ ਸਰਕਾਰ ਨੇ ਵਾਅਦਾ ਕੀਤਾ ਸੀ, ਪਰ ਜਦੋਂ ਗਰਾਊਂਡ ਜ਼ੀਰੋ ਤੇ ਜਾ ਕੇ ਹਾਲਾਤ ਗਰੀਬਾਂ ਦੇ ਦੇ ਦੇਖੀਦੇ ਆ ਤਾਂ ਮਨ ਇੰਨਾ ਭਰਦਾ ਆ, ਅ, ਅਸੀਂ ਤੁਹਾਨੂੰ ਬਿਆਨ ਨਹੀਂ ਕਰ ਸਕਦੇ। ਅੱਜ ਜਿਸ ਪਰਿਵਾਰ ਦੀ ਆਪਾਂ ਤੁਹਾਨੂੰ ਦਾਸਤਾਨ ਦੱਸਣ ਜਾ ਰਹੇ ਹਾਂ, ਤਿੰਨ ਧੀਆਂ ਨੇ ਇਸ ਭੈਣ ਦੀਆਂ ਤੇ ਇੱਕ ਛੋਟਾ ਜਿਹਾ ਬੇਟਾ ਏ। ਪਤੀ ਦੀ ਡੈਥ ਹੋ ਗਈ ਏ, ਕਾਫੀ ਸਮਾਂ ਹੋ ਗਿਆ ਏ। ਜਵਾਨ ਧੀਆਂ ਨੇ ਤੇ ਘਰ ਦੇ ਵਿੱਚ ਪੀਣ ਵਾਲਾ ਪਾਣੀ ਤੱਕ ਨਹੀਂ ਹੈਗਾ। ਅੱਜ ਦੇ ਹਾਲਾਤ ਦੇ ਵਿੱਚ ਅ, ਜਿਹੜਾ ਗੈਂਸੀ ਚੁੱਲ੍ਹਾ ਏ ਹਰੇਕ ਦੇ ਘਰ ਹੁੰਦਾ, ਕਿ ਇਸ ਭੈਣ ਦੇ ਕੋਲ ਗੈਂਸੀ ਚੁੱਲ੍ਹਾ ਤੱਕ ਨਹੀਂ ਹੈਗਾ। ਇੱਥੋਂ ਤੱਕ ਜਵਾਨ ਧੀਆਂ ਨੇ, ਘਰ ਤੱਕ ਪ- ਪ- ਘਰ ਦੇ ਵਿੱਚ ਪਾਣੀ ਵੀ ਨਹੀਂ ਹੈਗਾ। ਮੈਂ ਕੈਮਰਾਮੈਨ ਨੂੰ ਕਵਾਂਗਾ ਕਿ ਬਾਥਰੂਮਾਂ ਨੂੰ ਦਰਵਾਜ਼ੇ ਵੀ ਨਹੀਂ ਹੈਗੇ ਤੇ ਬਾਹਰ ਜਿਹੜਾ ਏ ਬਾਹਰ ਅ, ਜਿਹੜਾ ਮੇਨ ਦਰਵਾਜ਼ਾ ਤੱਕ ਨਹੀਂ ਗੇਟ ਨੂੰ ਹੈਗਾ। ਧੀਆਂ ਜਵਾਨ ਨੇ, ਕਿ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਸੀ ਬਾਹਰ ਦਾ ਗੇਟ ਹੋਣਾ ਜਿਹੜਾ ਏ ਉਹ ਬਹੁਤ ਲਾਜ਼ਮੀ ਹੈ। ਘਰ ਦੇ ਵਿੱਚ ਇੰਨੀ ਗਰੀਬੀ ਹੋਣ ਦੇ ਕਾਰਨ ਕਿ ਇਹ ਜਿਹੜਾ ਦਰਵਾਜ਼ਾ ਏ ਉਹ ਨਹੀਂ ਲੱਗ ਸਕਿਆ। ਜਿਸ ਕਮਰੇ ਦੇ ਵਿੱਚ ਭੈਣ ਰਹਿੰਦੀ ਏ ਉਸ ਦੀ ਜਿਹੜੀ ਛੱਤ ਹੈ ਉਹ ਬਾਲਿਆਂ ਵਾਲੀ ਏ, ਤੇ ਜਦੋਂ ਬਰਸਾਤ ਆਉਂਦੀ ਏ ਤੇ ਉਹ ਜਿਹੜੇ ਬਾਲੇ ਨੇ, ਅ, ਜਿਹੜੀ ਛੱਤ ਹੈ ਉਹ ਚੋਂਦੀ ਹੈ। ਕਈ ਬਾਲੇ ਵੀ ਇਹੋ ਜਿਹੇ ਹਾਲਾਤ ਦੇ ਵਿੱਚ ਹੈ ਕਿ ਜਿਹੜੇ ਅ, ਪਤਾ ਨਹੀਂ ਕਿਹੜੇ ਵੇਲੇ ਜਿਹੜੀ ਛੱਤ ਉਹ ਡਿੱਗ ਜੇ। ਸੋ ਬਹੁਤ ਹੀ ਗਰੀਬੀ ਦੇ ਵਿੱਚ ਜਿਹੜੀ ਭੈਣ ਹੈ ਉਹ ਗੁਜ਼ਾਰਾ ਕਰਦੀ ਪਈ। ਆਪਾਂ ਸਾਰੇ ਹਾਲਾਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਉਸ ਭੈਣ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਇਸ ਟਾਈਮ ਤੇ ਘਰ ਦਾ ਜਿਹੜਾ ਗੁਜ਼ਾਰਾ ਏ ਉਹ ਅਹ, ਕਿਹੋ ਜਿਹਾ ਚੱਲਦਾ ਪਿਆ ਏ। ਆਪਾਂ ਭੈਣ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਘਰ ਦੇ ਸਾਰੇ ਜਿਹੜੇ ਹਾਲਾਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਜੋ?
ਪਰਮਜੀਤ ਕੌਰ ਮੇਰਾ।
ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਜੋ?
ਫਰੰਦੀਪੁਰ।
ਤੇ ਘਰ ਦੇ ਹਾਲਾਤ ਅਸੀਂ ਜਦੋਂ ਆਏ ਆ ਤਾਂ ਦੇਖੇ ਨੇ, ਬਾਹਰ ਦਾ ਦਰਵਾਜ਼ਾ ਤੱਕ ਨਹੀਂ ਹੈਗਾ, ਛੱਤ ਜਿਹੜੀ ਤੁਹਾਡੀ ਆ ਉਹ ਬਾਲਿਆਂ ਵਾਲੀ ਆ ਤੇ ਉਹਦੇ ਵੀ ਹਾਲਾਤ ਮਾੜੇ ਨੇ, ਅ, ਬਾਥਰੂਮਾਂ ਦੇ ਦਰਵਾਜ਼ੇ ਤੱਕ ਵੀ ਨਹੀਂ ਹੈਗੇ, ਅ, ਧੀਆਂ ਮੁਟਿਆਰਾਂ ਨੇ ਤੇ ਕਿੱਦਾਂ ਫਿਰ ਘਰ ਦਾ ਜਿਹੜਾ ਗੁਜ਼ਾਰਾ ਸਾਰਾ ਚੱਲਦਾ ਪਿਆ?
ਇਦਾਂ ਹੀ ਮਾੜਾ ਚੰਗਾ, ਬੱਚੀਆਂ ਕੰਮ ਤੇ ਚੱਲ ਜਾਂਦੀਆਂ, ਝਾੜੂ ਪੋਚਾ ਕਰਦੀਆਂ ਵਾਂ ਤੇ ਇਦਾਂ ਹੀ ਚਲਾਈ ਜਾਂਦੀਆਂ ਮਾੜਾ ਚੰਗਾ।
ਹੂੰ ਹੂੰ
ਹਾਂਜੀ।
ਮੈਂ ਮੰਜੇ ਤੇ ਪਈ ਆ।
ਤੇ ਤੁਹਾਡੇ ਪਤੀ ਨੂੰ ਕੀ ਗੱਲ ਹੋਈ ਸੀ ਜਿਨ੍ਹਾਂ ਦੀ ਡੈਥ ਹੋ ਗਈ? ਕਿੰਨਾ ਸਮਾਂ ਹੋਇਆ ਡੈਥ ਹੋਈ ਨੂੰ?
ਉਹਨਾਂ ਨੂੰ ਚਾਰ ਸਾਲ ਹੋ ਗਏ।
ਤੇ ਫਿਰ ਹੁਣ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਪਿਆ ਹੈ?
ਘਰ ਦਾ ਗੁਜ਼ਾਰਾ ਇਦਾਂ ਹੀ, ਬੱਚੀਆਂ ਚੱਲ ਜਾਂਦੀਆਂ ਕੰਮ ਤੇ, ਇਦਾਂ ਵਿਚਾਰੀਆਂ ਝਾੜੂ ਪੋਚੇ ਤੇ ਤੇ ਇਦਾਂ ਚਲਾਉਂਦੀਆਂ ਘਰ ਦਾ ਕੰਮ।
ਹੂੰ ਹੂੰ ਅਹ ਘਰਾਂ ਦਾ ਕੰਮ ਕਰਦੇ ਜੋ?
ਹਾਂਜੀ।
ਤੇ ਕਿੰਨੀ ਕੁ ਮਿਹਨਤ ਮਿਲ ਜਾਂਦੀ ਹੈ?
ਹਜ਼ਾਰ ਰੁਪਈਆ ਦਿੰਦੇ ਮਹੀਨੇ ਦਾ ਬਸ।
ਤੇ ਉਸ ਹਜ਼ਾਰ ਰੁਪਏ ਦੇ ਨਾਲ ਗੁਜ਼ਾਰਾ ਹੋ ਜਾਂਦਾ ਹੈ?
ਇਦਾਂ ਕਰ ਲਈਦਾ, ਫਿਰ ਕੀ ਕਰੀਏ।
ਕਿਉਂਕਿ ਅੱਜ ਜੇ ਆਪਾਂ ਲਾਈਏ ਤਾਂ ਇੱਕ ਕਿਲੋ ਦੁੱਧ ਵੀ ਲਈਏ ਨਾ ਤੇ ਪੰਜਾਹ ਰੁਪਏ ਕਿਲੋ ਦੁੱਧ ਘੱਟੋ ਘੱਟ ਮਿਲਦਾ ਏ, ਤੇ ਇੱਕੀ ਬਾਈ ਸੌ ਦਾ ਤੇ ਉਹੋ ਹੀ ਮਹੀਨੇ ਦਾ ਦੁੱਧ ਹੀ ਬਣ ਜਾਂਦਾ, ਤੇ ਤੁਸੀਂ ਕਹਿੰਦੇ ਹਜ਼ਾਰ ਰੁਪਏ ਦੇ ਵਿੱਚ ਮਹੀਨੇ ਦਾ ਗੁਜ਼ਾਰਾ ਕਰਦੇ ਆ।
ਭਾਜੀ, ਜਦੋਂ ਦਿਨ ਮਾੜੇ ਆ ਜਾਣ, ਗੁਜ਼ਾਰਾ ਕਰਨਾ ਪੈਂਦਾ ਹੈ।
ਹੂੰ ਹੂੰ
ਹਾਂਜੀ।
ਤੇ ਭੈਣ ਜੀ, ਧੀਆਂ ਮੁਟਿਆਰਾਂ ਨੇ, ਅਕਸਰ ਜਦੋਂ ਕੋਈ ਗਲੀ ਦੇ ਵਿੱਚ ਕੋਈ ਭਾਈ ਆਉਂਦਾ ਹੋਵੇਗਾ, ਕੋਈ ਚੀਜ਼ ਵੇਚਣ ਵਾਲਾ ਆਉਂਦਾ ਹੋਵੇਗਾ, ਤੇ ਅਕਸਰ ਧੀਆਂ ਦਾ ਵੀ ਤੇ ਮਨ ਕਰਦਾ ਕਿ ਅਸੀਂ ਆਹ ਚੀਜ਼ ਕੋਈ ਖਾਈਏ। ਬੱਚਿਆਂ ਦਾ ਅਕਸਰ ਛ- ਅਹ ਤੁਹਾਡਾ ਛੋਟਾ ਬੱਚਾ ਏ, ਉਹਦਾ ਵੀ ਅਕਸਰ ਮਨ ਕਰਦਾ ਹੋਵੇਗਾ ਅਸੀਂ ਚੰਗਾ ਪਾਈਏ, ਚੰਗਾ ਖਾਈਏ।
ਹਾਂਜੀ ਭਾਜੀ, ਮੈਂ ਉਹਨਾਂ ਨੂੰ ਇੱਕੋ ਗੱਲ ਕਹਿ ਦੇਣੀ ਕਿ ਬੇਟਾ ਨਹੀਂ ਹੈਗਾ ਮੇਰੇ ਕੋਲ ਖਰਚਾ, ਵਿਚਾਰੇ ਚੁੱਪ ਕਰਕੇ ਬਹਿ ਜਾਂਦੇ।
ਹੂੰ ਹੂੰ ਤੇ ਫਿਰ ਇਹਨਾਂ ਬੱਚਿਆਂ ਦਾ ਉਸ ਟਾਈਮ ਤੇ ਕਿੰਨਾ ਕੁ ਮਨ ਭਰ ਭਰਦਾ ਹੋਵੇਗਾ ਜਦੋਂ ਇਹ ਇੰਨੀ ਗੱਲ ਹੁੰਦੀ ਹੋਵੇਗੀ?
ਹਾਂਜੀ। ਇਹਨਾਂ ਦਾ ਤਾਂ ਮਨ ਦੁਖੀ ਹੁੰਦਾ ਹੁੰਦਾ, ਨਾਲ ਮੇਰਾ ਵੀ ਬਹੁਤ ਜ਼ਿਆਦਾ ਹੁੰਦਾ ਭਾਜੀ ਮਨ ਦੁਖੀ।
ਹੂੰ ਹੂੰ।
ਹਾਂਜੀ।
ਫਿਰ ਇਸ ਟਾਈਮ ਤੇ ਜਾਂ ਇਸ ਵੇਲੇ ਜਦੋਂ ਤੁਹਾਡੇ ਘਰ ਦੇ ਹਾਲਾਤ ਨਹੀਂ ਠੀਕ ਹੈਗੇ, ਕੋਈ ਪਿੰਡ ਦੀ ਪੰਚਾਇਤ ਅੱਗੇ ਆ ਕੇ, ਕੋਈ ਪਿੰਡ ਦੀ ਪੰਚਾਇਤ ਨੇ ਮਦਦ ਕੀਤੀ ਤੁਹਾਡੀ?
ਨਹੀਂ ਕੀਤੀ।
ਕਿਸੇ ਰਿਸ਼ਤੇਦਾਰ ਨੇ ਕੀਤੀ ਹੋਵੇ?
ਹਾਂਜੀ, ਭੈਣ ਨੇ ਕੀਤੀ ਮੇਰੀ ਨੇ।
ਅੱਛਾ।
ਹਾਂਜੀ।
ਅ, ਤੁਹਾਡੀ ਭੈਣ ਤੋਂ ਇਲਾਵਾ ਹੋਰ ਕਿਸੇ ਰਿਸ਼ਤੇਦਾਰ ਨੇ ਨਹੀਂ ਤੁਹਾਡੀ ਬਾਂਹ ਫੜੀ?
ਨਹੀਂ ਭਾਜੀ ਫੜੀ।
ਹੂੰ।
ਨਹੀਂ, ਨਹੀਂ ਫੜੀ ਬਾਂਹ ਕਿਸੇ ਨੇ ਵੀ ਮੇਰੀ ਇਹ ਤੋਂ ਬਿਨਾਂ।
ਤੇ ਅ, ਸੁਣਨ ਦੇ ਵਿੱਚ ਆਇਆ ਕਿ ਤੁਸੀਂ ਵੀ ਬਿਮਾਰ ਅ, ਚੱਲਦੇ ਪਏ ਜੋ, ਕੀ ਪ੍ਰੋਬਲਮ ਕੀ ਤੁਹਾਨੂੰ?
ਹਾਂਜੀ। ਮੈਨੂੰ ਬਾਥਰੂਮ ਦੀ ਪ੍ਰੋਬਲਮ ਹੈ, ਨਾਲੀ ਪਾਉਂਦੇ ਸੀ ਤੇ ਫਿਰ ਬਾਥਰੂਮ ਆਉਂਦਾ ਸੀ, ਉੱਦਾਂ ਨਹੀਂ ਸੀ ਆਉਂਦਾ।
ਹੂੰ
ਹੁਣ ਮੈਨੂੰ ਮੈਂ ਵਾਹਵਾ ਵੀਹ ਪੰਜੀ ਦਿਨ ਦਾਖਲ ਰਹੀ ਹਾਂ, ਹੁਣ ਮੈਨੂੰ ਬਾਥਰੂਮ ਮੈਂ ਠੀਕ ਆ, ਤੇ ਖਾਣੇ ਵਾਲੀ ਨਾਲੀ 'ਚ ਮੇਰੇ ਜ਼ਖਮ ਆਏ ਆ, ਉਹਦੀ ਦਵਾਈ ਚੱਲਦੀ ਪਈ ਆ, ਤੇ ਕੰਮ ਨਹੀਂ ਮੇਰੇ ਤੋਂ ਹੁੰਦਾ ਹਜੇ।
ਅੱਛਾ। ਹੂੰ। ਤੇ ਇਹ ਫਿਰ ਤੁਹਾਡਾ ਜਿਹੜਾ ਇਲਾਜ ਹੈ, ਤੁਸੀਂ ਮਹੀਨਾ ਇੱਕ ਜਾਂ ਵੀਹ ਵੀਹ ਪੱਚੀ ਦਿਨ ਅ, ਅ, ਦਾਖਲ ਰਹੇ ਜੋ, ਤੇ ਫਿਰ ਇਹ ਇਲਾਜ ਕਿੰਨਾ ਕਿੰਨਾ ਵੱਲੋਂ ਕਰਵਾਇਆ ਗਿਆ?
ਏਦਾਂ ਹੀ ਫੜ ਤੜ ਕੇ ਕਰਵਾਇਆ, ਕਰਜ਼ਾ ਚੜ ਗਿਆ ਮੇਰੇ ਸਿਰ ਤੇ ਬਹੁਤ ਜ਼ਿਆਦਾ।
ਅੱਛਾ।
ਪਿੱਛੇ ਜੇ ਬੇਟਾ ਵੀ ਮੇਰਾ ਬਹੁਤ ਬਿਮਾਰ ਰਿਹਾ, ਉੱਤੇ ਵੀ ਲੱਖ ਡੇਢ ਲੱਖ ਰੁਪਈਆ ਲੱਗਾ, ਏਦਾਂ ਹੀ ਚੁੱਕ ਚੁਕਾ ਕੇ ਲਾਏ ਮੈਂ।
ਹੂੰ ਹੂੰ ਹੂੰ। ਠੀਕ ਹੈ।
ਹਾਂਜੀ।
ਆਪਾਂ ਗੁੱਡੀਆ ਦੇ ਕੋਲੋਂ ਵੀ ਪੁੱਛਦੇ ਹਾਂ, ਕਿਉਂਕਿ ਇਸ ਸਮੇਂ ਦੇ ਵਿੱਚ ਪੜ੍ਹਾਈਆਂ ਵੀ ਬਹੁਤ ਮਹਿੰਗੀਆਂ ਨੇ ਤੇ ਖਾਣ ਪੀਣ ਦੀਆਂ ਜਿਹੜੀਆਂ ਵਸਤੂਆਂ ਉਹ ਵੀ ਬਹੁਤ ਮਹਿ- ਮਹਿੰਗੀਆਂ ਨੇ, ਤੇ ਇਹਨਾਂ ਦੇ ਪਿਤਾ ਨੇ ਘਰ ਦਾ ਗੁਜ਼ਾਰਾ ਚਲਾਉਣਾ ਸੀ, ਬਾਹਰੋਂ ਕਮਾ ਕੇ ਲਿਆਉਣਾ ਸੀ ਤੇ ਇਹਨਾਂ ਦਾ ਪਾਲਣ ਪੋਸ਼ਣ ਕਰ- ਕਰਨਾ ਸੀ। ਪਰ ਸੁਣਨ ਦੇ ਵਿੱਚ ਆਇਆ ਚਾਰ ਸਾਲ ਹੋ ਗਏ ਨੇ ਪਿਤਾ ਦਾ ਜਿਹੜਾ ਸਾਇਆ ਹੈ ਉਹ ਸਿਰ ਤੇ ਨਹੀਂ ਹੈਗਾ। ਪਿਤਾ ਦੇ ਸਾਏ ਤੋਂ ਬਗੈਰ ਕਿਸ ਤਰ੍ਹਾਂ ਇਹ ਧੀਆਂ ਗੁਜ਼ਾਰਾ ਕਰਦੀਆਂ ਪਈਆਂ ਨੇ, ਇਸ ਪਰਿਵਾਰ ਦਾ ਕਿਵੇਂ ਗੁਜ਼ਾਰਾ ਹੋਣ ਡਿਆ। ਧੀ ਆਪਣੇ ਨਾਲ ਹੈ। ਬੇਟਾ, ਕੀ ਨਾਮ ਤੁਹਾਡਾ?
ਪ੍ਰਿਆ ਕੌਰ।
ਤੇ ਬੇਟਾ, ਕਿੱਦਾਂ ਘਰ ਦੇ ਜਿਹੜੇ ਅ, ਘਰ ਦਾ ਜਿਹੜਾ ਗੁਜ਼ਾਰਾ ਚੱਲਦਾ ਪਿਆ?
ਘਰ ਦਾ ਗੁਜ਼ਾਰਾ ਬਹੁਤ ਮਾੜਾ ਚੱਲਦਾ ਪਿਆ ਹੈਗਾ। ਮੇਰੇ ਮੰਮਾ ਕਮਾਉਂਦੇ ਸੀ, ਹੁਣ ਉਹ ਵੀ ਮੰਜੇ 'ਤੇ ਹੈਗੇ, ਠੀਕ ਨਹੀਂ ਹੈਗੇ, ਵੀਹ ਪੰਜੀ ਦਿਨ ਹੋਸਪਿਟਲ ਰਹੇ ਹੈਗੇ ਸੀ।
ਹੂੰ ਹੂੰ
ਹੁਣ ਮੈਂ ਅਤੇ ਮੇਰੀ ਛੋਟੀ ਭੈਣ ਜਾ ਕੇ ਜਿੱਥੇ ਮੰਮਾ ਕੰਮ ਕਰਦੇ ਸੀ, ਉੱਥੇ ਜਾ ਕੇ ਝਾੜੂ ਪੋਚਾ ਲਗਾਉਂਦੇ, ਪਰ ਸਾਡੇ ਹਜ਼ਾਰ ਰੁਪਈਏ ਵਿੱਚ ਕੰਮ ਨਹੀਂ ਸਰਦਾ ਹੈਗਾ।
ਹੂੰ ਹੂੰ
ਅਤੇ ਹੁਣ ਵੇਖੋ, ਅਸੀਂ ਦੋਵੇਂ ਭੈਣਾਂ ਚਾਹੁੰਦੀਆਂ ਕਿ ਅਸੀਂ ਕੋਈ ਕੰਮ ਧੰਦਾ ਕਰੀਏ, ਅਤੇ ਪਰ ਤੁਹਾਨੂੰ ਪਤਾ ਕਿ ਅਸੀਂ ਵੀ ਹੁਣ ਜਵਾਨ ਹੈਗੀਆਂ ਵਾ, ਮੰਮਾ ਨਾਲ ਵੀ ਠੀਕ ਹੈ ਕਰ ਸਕਦੇ ਹੈਗੇ ਹਾਂ।
ਹੂੰ ਹੂੰ
ਹੁਣ ਸਾਡਾ ਕੰਮ ਸਿੱਖਣ ਨੂੰ ਜੀਅ ਕਰਦਾ ਸੀ ਅਤੇ ਹੁਣ ਇਸ ਮੁਸ਼ਕਿਲ ਵਿੱਚ ਨਹੀਂ ਸਾਡੇ ਤੋਂ ਸਿੱਖਿਆ ਜਾਂਦਾ। ਫਿਲਹਾਲ ਅਸੀਂ ਘਰ ਦੇ ਹਾਲਾਤ ਜਿਵੇਂ ਕਿ ਠੀਕ ਕਰਨਾ ਚਾਹੁੰਦੇ ਹਾਂ, ਪਰ ਸਾਡਾ ਕੋਈ ਬਾਂਹ ਵੀ ਨਹੀਂ ਫੜਦਾ ਹੈਗਾ।
ਹੂੰ
ਅਸੀਂ ਦੋਵੇਂ ਭੈਣਾਂ ਚਾਹੁੰਦੀਆਂ ਕਿ ਕੋਈ ਚੱਜ ਦਾ ਕੰਮ ਕਰ ਲਈਏ, ਕੋਈ ਚੰਗਾ ਕੰਮ ਕਰਕੇ ਅਸੀਂ ਆਪਦਾ ਘਰ ਬੂਹਾ ਚਲਾ ਲਈਏ, ਬਟ ਮੰਮਾ ਘਰੇ ਰਹਿੰਦੇ ਆ ਕਿਉਂਕਿ ਉਹ ਠੀਕ ਨਹੀਂ ਰਹਿੰਦੇ, ਫਿਰ ਸਾਨੂੰ ਉਹਨਾਂ ਨੂੰ ਵੀ ਦੇਖਣਾ ਪੈਂਦਾ ਹੈਗਾ ਵਾ।
ਹੂੰ ਹੂੰ ਹੂੰ
ਘਰ ਦਾ ਗੁਜ਼ਾਰਾ ਬਹੁਤ ਮਾੜਾ ਚੱਲਦਾ ਪਿਆ ਹੈਗਾ। ਸਾਡੇ ਘਰੇ ਕਿ ਚੁੱਲ੍ਹਾ ਵੀ ਨਹੀਂ ਹੈਗਾ, ਗੈਸ ਸਿਲੰਡਰ ਤੱਕ ਨਹੀਂ ਹੈਗਾ।
ਹੂੰ
ਮੇਰੀ ਮਾਸੀ ਜੀ ਉਹਨਾਂ ਦੀ ਬਹੁਤ ਹੈਲਪ ਕਰਦੇ ਹੈਗੇ ਆ, ਚਲੋ ਉਹੀ ਸਾਡੇ ਇਕੱਲੇ ਹੈਲਪ ਕਰਦੇ, ਹੋਰ ਸਾਡੀ ਕੋਈ ਹੈਲਪ ਨਹੀਂ ਕਰਦਾ ਹੈਗਾ।
ਹੂੰ
ਇਸ ਜ਼ਮਾਨੇ ਵਿੱਚ ਜਿੱਦਾਂ ਦੇ ਲੋਕ ਹੈਗੇ ਆ, ਸਾਡੀ ਕੋਈ ਨਹੀਂ ਬਾਂਹ ਫੜਦਾ ਹੈਗਾ, ਪਰ ਉਹ ਫਿਰ ਵੀ ਠੀਕ ਆ ਕਿ ਸਾਡੀ ਬਹੁਤ ਹੈਲਪ ਕਰਦੇ।
ਹੂੰ
ਮੇਰੀ ਮੰਮਾ ਇੰਨਾ ਰਾਤ ਦੇ ਬਾਰਾਂ ਇੱਕ ਇੱਕ ਵਜੇ ਤੱਕ ਬੇਹੋਸ਼ ਹੋ ਜਾਂਦੇ ਹੁੰਦੇ ਸੀ ਜਦੋਂ ਬਿਮਾਰ ਰਹਿੰਦੇ ਹੁੰਦੇ ਸੀ।
ਹੂੰ
ਅਸੀਂ ਇਕੱਲੀਆਂ ਦੋਵੇਂ ਭੈਣਾਂ, ਮੇਰਾ ਛੋਟਾ ਭਰਾ ਬੈਠਾ ਰੋਂਦਾ ਹੁੰਦਾ ਸੀ।
ਹੂੰ
ਹੁਣ ਦੇਖੋ, ਜਦੋਂ ਕੋਈ ਬਾਹਰ ਆਉਂਦਾ ਹੈਗਾ ਵਾ, ਕੋਈ ਸਮਾਨ ਵਾਲਾ ਆਉਂਦਾ, ਉਹ ਕਹਿ ਦਿੰਦਾ ਕਿ ਮੈਂ ਚੀਜ਼ ਲੈਣੀ ਆ।
ਹੂੰ
ਮੈਂ ਉਹਨੂੰ ਸਮਝਾਉਂਦੀ ਹਾਂ ਕਿ ਨਹੀਂ, ਆਪਣੇ ਕੋਲ ਇੰਨਾ ਖਰਚਾ ਨਹੀਂ ਹੈਗਾ, ਮੰਮਾ ਠੀਕ ਨੇ, ਤੂੰ ਉਹਨੂੰ ਪਰੇਸ਼ਾਨ ਨਾ ਕਰ।
ਹੂੰ
ਪਰ ਉਹਦਾ ਮਨ ਬੜਾ ਦੁਖੀ ਹੁੰਦਾ, ਫਿਰ ਵੀ ਚੁੱਪ ਕਰ ਜਾਂਦਾ ਕਿ ਨਹੀਂ, ਘਰ ਦੇ ਹਾਲਾਤ ਵੇਖ ਕੇ, ਛੋਟਾ ਜਿਹਾ ਹੈਗਾ ਉਹ, ਤੁਸੀਂ ਦੱਸੋ ਉਹਦੇ ਦਿਲ 'ਤੇ ਕੀ ਬੀਤਦੀ ਹੋਵੇਗੀ ਜਦੋਂ ਉਹਨੂੰ ਪਤਾ ਚੱਲ ਜਾਂਦਾ ਕਿ ਨਹੀਂ, ਘਰ ਦੇ ਹਾਲਾਤ ਮਾੜੇ ਹੈਗੇ ਆ।
ਹੂੰ ਫਿਰ ਤੁਸੀਂ ਕਿੱਥੋਂ ਤੱਕ ਪੜ੍ਹਾਈ ਕੀਤੀ ਹੈ? ਅੱਗੇ ਅਹ, ਕਿਉਂ ਨਹੀਂ ਅਹ, ਤੁਸੀਂ ਪੜ੍ਹ ਸਕੇ?
ਮੈਂ ਦਸ ਜਮਾਤਾਂ ਕੀਤੀਆਂ, ਮੇਰਾ ਪੜ੍ਹਨ ਦਾ ਬਹੁਤ ਸ਼ੌਂਕ ਸੀ, ਪਰ ਮੇਰੀ ਮੰਮਾ ਠੀਕ ਨਹੀਂ ਰਹਿੰਦੇ ਹੈਗੇ, ਘਰ ਦੇ ਹਾਲਾਤ ਕੁਝ ਮਾੜੇ ਬਹੁਤ ਜ਼ਿਆਦਾ ਚੱਲਦੇ ਪਏ ਸੀ ਅਤੇ ਮੈਂ ਸਾਲ ਕੁ ਲਾ ਕੇ ਆਈ ਹੈਗੀ ਹਾਂ ਬਾਹਰ।
ਹੂੰ ਹੂੰ ਹੂੰ
ਅਤੇ ਦੇਖੋ ਹੁਣ ਬਾਹਰ ਵੀ ਜਦੋਂ ਮੈਂ ਉਹਨੂੰ ਪਤਾ ਫੋਨ 'ਤੇ ਗੱਲ ਕਰਦੀ ਸੀ, ਮੰਮਾ ਠੀਕ ਨਹੀਂ ਰਹਿੰਦੇ ਹੈਗੇ, ਅਤੇ ਮੇਰੇ ਤੋਂ ਫਿਰ ਨਹੀਂ ਰਿਹਾ ਹੈਗਾ ਉਹਨਾਂ ਤੋਂ ਬਿਨਾਂ ਕਿ ਮੈਂ ਇਹਨਾਂ ਦੀ ਦੇਖਭਾਲ ਮੈਂ ਹੀ ਕਰਦੀ, ਚਲੋ ਵੱਡੀ ਮੈਂ ਇਹਨਾਂ ਵਿੱਚੋਂ, ਫਿਰ ਮੈਨੂੰ ਉਹਨਾਂ ਨੂੰ ਦੇਖਣਾ ਪੈਂਦਾ ਹੈਗਾ।
ਹੂੰ ਹੂੰ। ਮਤਲਬ ਗਰੀਬੀ ਦੇ ਕਾਰਨ ਨਹੀਂ ਤੁਸੀਂ ਪੜ੍ਹ ਸਕੇ?
ਨਹੀਂ ਪੜ੍ਹ ਸਕੀ ਮੈਂ ਗਰੀਬੀ ਦੇ ਕਾਰਨ, ਕਦੀ ਕਦਾਈ ਕਾਪੀਆਂ ਨਹੀਂ ਲਈ ਜਾਂਦੀਆਂ।
ਪੜ੍ਹ ਕੇ ਅਹ, ਸੁਪਨਾ ਕੀ ਸੀ ਆ, ਅਹ, ਬੇਟਾ ਤੁਹਾਡਾ?
ਮੇਰਾ ਸੁਪਨਾ ਪਾਰਲਰ ਦਾ ਕੰਮ ਸਿੱਖਣ ਦਾ ਸੀ, ਪਰ ਹੁਣ ਘਰ ਦੀ ਗਰੀਬੀ ਕਰਕੇ ਮੇਰੇ ਤੋਂ ਉਹ ਵੀ ਨਹੀਂ ਸਿੱਖਿਆ ਜਾਂਦਾ ਹੈਗਾ।
ਹੂੰ ਹੂੰ
ਮੈਂ ਇਹ ਕਹਿੰਦੀ ਪਈ ਹਾਂ ਕਿ ਘਰ ਦਾ ਜੋ ਵੀ ਮਾੜਾ ਚੰਗਾ ਚੱਲਦਾ ਹੈਗਾ, ਸਮਾਂ ਚੱਲੀ ਜਾਣ ਦਿਓ। ਮੈਂ ਇਹੀ ਚਾਹੁੰਦੀ ਹਾਂ ਕਿ ਸਾਡਾ ਘਰ ਬੂਹਾ ਬਣ ਜੇ, ਬਸ ਇਹੀ ਚਾਹੁੰਦੇ ਹਾਂ।
ਅਹ, ਬੇਟਾ, ਸਮਾਜ ਸੇਵੀ ਜਥੇਬੰਦੀਆਂ ਬਹੁਤ ਨੇ ਅਹ, ਤੇ ਐਨ ਆਰ ਆਈ ਵੀਰ ਬਹੁਤ ਨੇ ਜਿਹੜੇ ਸਮੇਂ-ਸਮੇਂ ਸਿਰ ਗਰੀਬਾਂ ਦੀ, ਅਹ, ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਨੇ। ਅਹ, ਤੁਸੀਂ ਉਹਨਾਂ ਨੂੰ, ਦਾਨੀ ਸੱਜਣਾ ਨੂੰ ਕੀ ਕਹਿਣਾ ਚਾਹੁੰਦੇ ਜੋ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਮਦਦ ਕਰ ਦਿਓ। ਮੇਰੀ ਮੰਮਾ ਇਸ ਇਸ ਟਾਈਮ ਕੰਮ ਕਰਨ ਜੋਗੇ ਨਹੀਂ ਗੇ, ਬਿਮਾਰ ਰਹਿੰਦੇ ਹੈਗੇ ਆ। ਸਾਡਾ ਘਰ ਬੂਹਾ ਵਧੀਆ ਬਣਾ ਦਿਓ। ਚਲੋ ਜਿਸ ਤਰ੍ਹਾਂ ਵੀ ਤੁਸੀਂ ਚਾਹੁੰਦੇ ਜੋ, ਮਤਲਬ ਕਿ ਸਾਡਾ ਘਰ ਨਾ ਚੱਲਣ ਯੋਗ ਹੋ ਜੇ ਕਿ ਥੋੜ੍ਹੀ ਇੰਨੀ ਨਾ ਪਰੇਸ਼ਾਨੀ ਰਹੇ ਕਿ ਮੇਰੀ ਮੰਮਾ ਟੈਨਸ਼ਨ ਲੈਂਦੇ ਰਹਿੰਦੇ ਹੈਗੇ ਆ।
ਹੂੰ।
ਅਤੇ ਉਸੇ ਹਾਂਜੀ।
ਮਤਲਬ ਘਰ ਦੇ ਵਿੱਚ ਮੋਟਰ ਲੱਗ ਜੇ ਤੇ ਅਹ, ਕਮਰੇ ਤੇ ਲੈਂਟਰ ਪੈ ਜੇ
ਹਾਂਜੀ, ਪਾਣੀ ਦੀ ਵੀ ਬਹੁਤ ਕਮੀ ਹੈਗੀ ਸਾਨੂੰ।
ਤੇ ਬਾਹਰ ਦਾ ਜਿਹੜਾ ਦਰਵਾਜ਼ਾ ਲੱਗ ਜੇ।
ਹਾਂਜੀ, ਦਰਵਾਜ਼ਾ ਮੇਨ ਲਵਾ ਦਿਓ, ਕਿਉਂਕਿ ਰਾਤ ਨੂੰ ਫਿਰ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਜ਼ਮਾਨੇ 'ਚ ਚੋਰ ਉਚੱਕੇ ਬੜੇ ਫਿਰਦੇ ਹੈਗੇ ਆ, ਤੋ ਬਹੁਤ ਵਾਰੀ ਆ ਵੀ ਚੁੱਕੇ ਹੈਗੇ ਆ।
ਹੂੰ ਅੱਛਾ ਜੀ।
ਹਾਂਜੀ, ਅਤੇ ਦਰਵਾਜ਼ਾ ਲਗਾਉਣਾ ਤਾਂ ਲਾਜ਼ਮੀ ਆ। ਹੁਣ ਅੰਦਰ ਦਾ ਵੀ ਸਾਡਾ ਦਰਵਾਜ਼ਾ ਕਦੀ ਕਦਾਈ ਟੁੱਟ ਜਾਂਦਾ ਹੈਗਾ ਵਾ, ਉਹਨੂੰ ਵੀ ਮਾੜਾ ਚੰਗਾ ਹੀ ਠੀਕ ਕਰਕੇ ਫਿਰ ਵੀ ਉਹਨੂੰ ਬੰਦ ਕਰਕੇ ਸੌਂ ਜਾਂਦੇ ਹੈਗੇ ਆ।
ਅੱਛਾ।
ਗਰਮੀਆਂ ਵਿੱਚ ਸਾਨੂੰ ਬਹੁਤ ਮੁਸ਼ਕਿਲ ਆਉਂਦੀ ਆ।
ਤੇ ਬੇਟਾ, ਆਪਣਾ ਸੰਪਰਕ ਨੰਬਰ ਦੱਸ ਦਿਓ ਤਾਂ ਕਿ ਜਿਹੜੇ ਦਾਨੀ ਸੱਜਣ ਨੇ ਤੁਹਾਡੇ ਨਾਲ ਸਿੱਧਾ ਅ, ਰਾਬਤਾ ਕ- ਸੰਪਰਕ ਕਰਕੇ ਤੇ ਤੁਹਾਡੀ ਮਦਦ ਕਰ ਸਕਣ।
ਹਾਂਜੀ, ਮੈਂ ਨੰਬਰ ਦੱਸਦੀ ਤੁਹਾਨੂੰ, ਤਿਰਾਸੀ ਛੇ ਸੌ ਦੋ ਚੁਤਾਲੀ ਦੋ ਉਨਾਸੀ।
ਫਿਰ ਦੱਸ ਦਿਓ ਇੱਕ ਵਾਰੀ।
ਤਿਰਾਸੀ ਛੇ ਸੌ ਦੋ ਚੁਤਾਲੀ ਦੋ ਉਨਾਸੀ।
ਠੀਕ ਹੈ ਜੀ। ਅ, ਸੋ ਅ, ਗੁੜੀਆ ਨੇ ਨਾ ਆਪਣਾ ਸੰਪਰਕ ਨੰਬਰ ਦੱਸ ਦਿੱਤਾ ਹੈ ਕਿ ਸਾਡੇ ਚੈਨਲ ਵੱਲੋਂ ਐਨ ਆਰ I ਵੀਰਾਂ ਨੂੰ ਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਹੈ ਕਿ ਇਸ ਗਰੀਬ ਦੀ ਬਾਂਹ ਜ਼ਰੂਰ ਫੜੋ। ਅਕਸਰ ਹੀ ਆਪਾਂ ਅ, ਸੰਗਤ ਜੀ ਵੱਡੇ ਵੱਡੇ ਲੰਗਰ ਲਾ ਦਿੰਨੇ ਆ, ਕਰੋੜਾਂ ਦੇ ਲੰਗਰ ਲਾ ਦਿੰਨੇ ਆ। ਠੀਕ ਹੈ ਜੀ, ਲੰਗਰ ਲਾਓ, ਜ਼ਰੂਰ ਲਾਓ, ਪਰ ਇਹੋ ਜਿਹੇ ਪਰਿਵਾਰ ਵੀ ਦੇਖੋ ਜਿਨ੍ਹਾਂ ਨੂੰ ਲੋੜ ਹੈ, ਇਹਨਾਂ ਪ- ਪਰਿਵਾਰਾਂ ਦੀ ਬਾਂਹ ਫੜੋ। ਇੱਥੋਂ ਤੱਕ ਕਿ ਅੱਜ ਦੇ ਦੌਰ ਦੇ ਵਿੱਚ ਬਾਹਰ ਦੇ ਦਰਵਾਜ਼ਾ ਹੋਣਾ ਬਹੁਤ ਲਾਜ਼ਮੀ ਹੈ, ਪਰ ਬਾਹਰ ਦਾ ਗੇਟ ਤੱਕ ਨਹੀਂ ਹੈਗਾ। ਇਹਨਾਂ ਸਮਿਆਂ ਦੇ ਵਿੱਚ ਲੋਕ ਜਿਹੜੇ ਨੇ ਜ- ਅਹ ਗੇਟਾਂ ਵਾਲੇ ਸੁਰੱਖਿਅਤ ਨਹੀਂ ਹੈਗੇ। ਚੋਰ ਜਿਹੜੇ ਕੰਧਾਂ ਟੱਪ ਕੇ ਜਿਹੜੇ ਘਰ ਦੇ ਵਿੱਚ ਵੜ ਕੇ ਚੋਰੀ ਕਰਦੇ ਨੇ, ਤੇ ਇੱਥੇ ਤੇ ਉਹਨਾਂ ਨੂੰ ਕੰਧਾਂ ਵੀ ਨਹੀਂ ਟੱਪਣ ਦੀ ਲੋੜ ਪੈਣੀ। ਪਰ ਇਸ ਗਰੀਬ ਦੇ ਕੋਲ ਚਲੋ ਅਹ, ਚਾਰ ਭਾਂਡੇ ਹੀ ਉਹਨਾਂ ਨੂੰ ਮਿਲਣੇ ਨੇ, ਪਰ ਜਿਹੜੇ ਉਹ ਜਿਨ੍ਹਾਂ ਨੂੰ ਨਸ਼ੇ ਦੀ ਲਤ ਲੱਗੀ ਉਹ ਤੇ ਭਾਂਡੇ ਤੱਕ ਵੇ- ਵੇਚੀ ਜਾਂਦੇ ਨੇ। ਸੋ ਸਾਡੇ ਚੈਨਲ ਵੱਲੋਂ ਅਪੀਲ ਹੈ, ਬੇਨਤੀ ਹੈ ਕਿ ਇਸ ਗਰੀਬ ਪਰਿਵਾਰ ਦੀ ਬਾਂਹ ਫੜ ਕੇ ਤੇ ਇਹਨਾਂ ਦੀ ਮਦਦ ਕੀਤੀ ਜਾਵੇ। ਹੋਰ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।